ਬਹੁਤ ਖੁਸ਼ੀ ਦੀ ਗੱਲ ਆ ਔਰ ਮੈਂ ਸਾਰਿਆਂ ਦਾ ਧੰਨਵਾਦ ਆ। ਮੈਂ ਆਪਣੀ ਵਾਰਡ 'ਚ ਵਾਰਡ ਨੰਬਰ ਤੇਰਾਂ ਦੇ ਕਾਉਂਸਲਰ ਹੋਣ ਦੇ ਨਾਤੇ ਮੈਂ ਪਹਿਲੀ ਵਾਰੀ ਅਠਾਸੀ ਫੁੱਟ ਦੇ ਉੱਤੇ ਦੁਸਹਿਰੇ ਦਾ ਆਯੋਜਨ ਕੀਤਾ ਆ ਔਰ ਮੈਨੂੰ ਉਮੀਦ ਆ ਵੀ ਇੱਥੇ ਬਹੁਤ ਲੋਕ ਖੁਸ਼ ਆ ਵੀ ਅੱਜ ਇਸ ਇਲਾਕੇ ਦੇ ਵਿੱਚ ਪਹਿਲੀ ਵਾਰੀ ਕੋਈ ਦੁਸਹਿਰਾ ਮਨਾਇਆ ਜਾ ਰਿਹਾ।
ਕੀ ਸੰਦੇਸ਼ ਕੀ ਦੇ ਰਹੇ ਜੇ ਅੱਜ ਦੀ ਨੌਜਵਾਨ ਪੀੜ੍ਹੀ ਹੈ?
ਦੇਖੋ, ਸੰਦੇਸ਼ ਇਹੋ ਹੀ ਆ, ਅਸੀਂ ਚਾਹੁੰਦੇ ਆ ਵੀ ਹਰ ਜਿੱਥੇ ਵੀ ਖੁਸ਼ੀ ਆਉਂਦੀ ਆ, ਉੱਥੇ ਖੁਸ਼ੀਆਂ ਦੇ ਵਿੱਚ ਸੰਗਤ ਇਕੱਠੀ ਹੋਣੀ ਚਾਹੀਦੀ ਆ। ਔਰ ਅੱਜ ਦੁਸਹਿਰੇ ਦਾ ਤਿਉਹਾਰ ਆ ਔਰ ਸਾਰੇ ਹਿੰਦੁਸਤਾਨ 'ਚ ਰਾਮ ਚੰਦਰ ਜੀ ਔਰ ਨੇਕੀ ਤੇ ਬਲੀ ਦੀ ਅੱਜ ਜਿੱਤ ਆ ਔਰ ਜਿੱਤ ਹਮੇਸ਼ਾ ਸੱਚਾਈ ਦੀ ਹੁੰਦੀ ਆ। ਅੱਜ ਜਿੱਤ ਹੋਈ ਸੱਚਾਈ ਦੀ। ਅੱਜ ਉਹਦੇ ਜੋ ਉਹਦੇ ਕਰਕੇ ਹੁੰਦਾ, ਦੁਸਹਿਰੇ ਕਰਕੇ ਅੱਜ ਰਾਵਣ ਦਾ ਪੁਤਲਾ ਸਾੜਿਆ ਜਾਂਦਾ ਔਰ ਪੂਰੇ ਹਿੰਦੁਸਤਾਨ 'ਚ ਸਾੜਿਆ ਜਾਂਦਾ। ਇਹ ਰਾਵਣ ਦੇ ਦਾ ਪੁਤਲਾ ਸਾੜਿਆ, ਮੇਘਨਾ ਮੇਘਨਾਥ ਦਾ ਪੁਤਲਾ ਆ ਅਤੇ ਕੁੰਭਕਰਨ ਦਾ, ਤਿੰਨੇ ਪੁਤਲੇ ਬਣਾਏ ਗਏ ਆ ਸੱਤਰ ਸੱਤਰ ਅੱਸੀ ਅੱਸੀ ਫੁੱਟ ਦੇ।